ਵਿਦੇਸ਼ ਭੇਜਣ ਦੀ ਦੌੜ ਵਿੱਚ ਲੱਗੇ ਹੋਏ ਆ। ਇਸ ਦੌੜ ਵਿੱਚ ਮੈਂ ਵੀ ਸ਼ਾਮਲ ਹਾਂ, ਕਿਉਂਕਿ ਮੈਂ ਵੀ ਇਸ ਸਮਾਜ 'ਚ ਰਹਿਣਾ, ਉਹਦਾ ਅਸਰ ਮੇਰੇ ਤੇ ਵੀ ਆ। ਪਰ ਮੈਂ ਸਮਝਦਾ ਇਹਨਾਂ ਨੇ ਬਹੁਤ ਵਧੀਆ ਚੰਗੇ ਸੰਸਕਾਰ ਆਪਣੇ ਬੱਚਿਆਂ ਨੂੰ ਦੇ ਕੇ ਬੇਟੇ ਨੂੰ ਸਕਿੱਲ ਦਾ ਕੰਮ ਸ਼ੁਰੂ ਕੀਤਾ, ਉਪਰੰਤ ਅੱਜ ਵਧੀਆ ਤੌਰ ਤੇ ਆਪਣਾ ਜਿਹੜਾ ਉਹਨੇ ਬਿਜ਼ਨਸ ਆ ਭਿੱਖੀਵਿੰਡ ਅੱਡੇ 'ਚ ਸਟੈਂਡ ਕੀਤਾ ਵਾ ਤੇ ਨਾਮਵਰ ਸ਼ਖਸੀਅਤਾਂ 'ਚ ਸਾਰੇ ਪਰਿਵਾਰ ਦਾ ਜਿਹੜਾ ਨਾਮ ਹੀ ਆਉਂਦਾ ਵਾ। ਸਾਡੇ ਹੋਰ ਵੀ ਸਾਥੀ ਆ, ਬਾਬਾ ਰਣਜੀਤ ਸਿੰਘ ਜੀ, ਉਹਨਾਂ ਨੂੰ ਮੈਂ ਹਮੇਸ਼ਾ ਹੀ ਇਸ ਗੱਲ ਦੀ ਵਧਾਈ ਦਿੰਦਾ ਕਿ ਆਪਣੇ ਬੇਟੇ ਨੂੰ ਪੜ੍ਹਾ ਲਿਖਾ ਕੇ ਇੱਥੇ ਹੀ ਆਪਣੇ ਮਹਿਕਮੇ ਵਿੱਚ ਜਿਹੜੇ ਉਹ ਡਿਊਟੀ ਕਰ ਰਹੇ ਆ, ਉਹ ਵੀ ਇਸ ਗੱਲੋਂ ਵਧਾਈ ਦੇ ਪਾਤਰ ਆ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਰਿਟਾਇਰਡ ਐਸਡੀਓ ਅਮਰਕੋਟ ਸਾਥੀ ਪੂਰਨ ਸਿੰਘ ਜੀ ਮਾੜੀ ਮੇਘਾ, ਲੰਬਾ ਸਮਾਂ ਜਿਹੜਾ ਅਮਰਕੋਟ ਵਿਖੇ ਸੇਵਾਵਾਂ ਦਿੱਤੀਆਂ ਤੇ ਡਿਵੀਜ਼ਨ ਦਫ਼ਤਰ 'ਚ ਵੀ।
ਪਤਾ ਪਿਛਲੇ ਸਮੇਂ ਦੇ ਵਿੱਚ ਮੇਰਾ ਇੱਕ ਮੇਜਰ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਮੇਰੀ ਜਾਨ ਜਾਂਦੇ ਜਾਂਦੇ ਬਚੀ ਸੀ। ਮੈਂ ਡਾਕਟਰ ਸਾਹਿਬਾਨਾਂ ਦੇ ਨਾਲ ਤੇ ਪ੍ਰਮਾਤਮਾ ਦੇ ਨਾਲ ਨਾਲ ਆਪਣੀ ਮਿਸਿਸ ਦਾ ਤਹਿ ਦਿਲੋਂ ਧੰਨਵਾਦੀ ਆ, ਜਿਨ੍ਹਾਂ ਮੇਰੇ ਮੁਰਦੇ ਦੇ ਵਿੱਚ ਇਹਨੇ ਜਾਨ ਪਾਤੀ। ਇਸ ਔਰਤ ਨੇ ਕਦੀ ਜ਼ਿੰਦਗੀ 'ਚ ਆਂਡੇ ਮੀਟ ਨੂੰ ਹੱਥ ਨਹੀਂ ਲਾਇਆ। ਇਹਨੂੰ ਨਹੀਂ ਪਤਾ ਵੀ ਆਂਡਾ ਕੀ ਹੈ, ਮੀਟ ਕੀ ਹੈ। ਇਹ ਵਿਚਾਰੀ ਘਰੋਂ ਰਕਸ਼ੇ ਤੇ ਜਾਂਦੀ ਸੀ, ਹਾਥੀ ਪਿੰਡੋਂ ਮੇਰੇ ਲਈ ਸੂਪ ਲਿਆਉਣਾ, ਮੇਰੇ ਲਈ ਆਂਡੇ ਲਿਆਉਣੇ ਤੇ ਮੇਰੇ ਲੰਮੇ ਪਏ ਦੇ ਮੂੰਹ 'ਚ ਪਾਉਣੇ ਚਿਮਚਿਆਂ ਦੇ ਨਾਲ। ਉੱਠਦਾ ਨਹੀਂ ਉਦੋਂ ਮੈਂ। ਇੱਕ ਮਹੀਨਾ ਦੇ ਸਤਾਈਆਂ ਦਿਨਾਂ ਬਾਅਦ ਮੈਂ ਵਾਸ਼ਰੂਮ ਆਪ ਸਾਫ਼ ਕਰੂੰਗਾ ਵਾ। ਇੱਕ ਮਹੀਨਾ ਦੇ ਸਤਾਈ ਦਿਨ ਇਹ ਮੇਰੀ ਧਰਮ ਪਤਨੀ, ਮੇਰੀ ਮਤਲਬ ਜਿੰਦ ਜਾਨ, ਇਹ ਮੇਰਾ ਵਕੀਲ ਸਾਹਿਬ ਸੁਣਦੀ ਰਹੀ ਹੈ। ਸੋ ਮੈਂ ਇਹਦਾ ਵੀ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦੀ।
ਖਾਲਸਾ ਵਾਹਿਗੁਰੂ ਜੀ। ਅੱਜ ਦੀ ਮਹਿਫਿਲ ਦੇ ਮੁੱਖ ਮਹਿਮਾਨ ਧਰਮਵੀਰ ਜੀ ਤੇ ਉਹਨਾਂ ਦੇ ਪਰਿਵਾਰ ਤੇ ਸਾਰੇ ਮੈਂਬਰ, ਸਾਰਾ ਸਟਾਫ, ਸਾਰੇ ਸਾਥੀਆਂ ਨੂੰ ਬਹੁਤ ਬਹੁਤ ਵਧਾਈਆਂ ਵੀ ਅੱਜ ਸਾਡੇ ਮੇਰਾ ਇਹਨਾਂ ਨਾਲ ਲਗਭਗ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਸਤਾਰਾਂ ਤੱਕ ਵਾਹ ਪਿਆ ਸੱਤ ਸਾਲ। ਸਾਡਾ ਸਟਾਫ ਬਹੁਤ ਵਧੀਆ ਸਟਾਫ ਭਿੱਖੀਵਿੰਡ, ਲੋਕ ਕਹਿੰਦੇ ਮਾੜੀ ਜਿਹੀ ਬਿਜਲੀ ਨਹੀਂ, ਪਰ ਬਿਜਲੀ ਬੋਰਡ ਲੈਵਲ ਤੇ ਬਹੁਤ ਟੌਪ ਦੀ ਬਿਜਲੀ ਹੈ। ਇਸ ਕਰਕੇ ਸਾਥੀ ਨੇ ਬੜਾ ਮਿਹਨਤੀ ਹੈਗਾ, ਬੜੀ ਮਿਹਨਤ ਕੀਤੀ ਹੈ। ਕਿਸੇ ਮਜਬੂਰੀ ਕਾਰਨ ਇਹਨਾਂ ਨੂੰ ਰਿਟਾਇਰਮੈਂਟ ਲੈਣੀ ਪੈ ਗਈ। ਚਲੋ ਫਿਰ ਵੀ ਕੋਈ ਗੱਲ ਨਹੀਂ, ਜ਼ਿੰਦਗੀ ਦੇ ਵਿੱਚ ਮਜਬੂਰੀਆਂ ਹੁੰਦੀਆਂ ਤੇ ਮੇਰੇ ਵੱਲੋਂ ਇਹਨੂੰ ਬਹੁਤ ਬਹੁਤ ਵਧਾਈਆਂ ਜੀ। ਸਤਿ ਸ਼੍ਰੀ ਅਕਾਲ।
ਹਰ ਦਿਨ, ਹਰ ਮੂਮੈਂਟ ਹੀ ਬਹੁਤ ਯਾਦਗਾਰ ਰਹੀ ਆ। ਈਵਨ ਕਿ ਕਦੀ ਮਹਿਸੂਸ ਹੀ ਨਹੀਂ ਹੋਇਆ ਕਿ ਚਾਲੀ ਕਿਲੋਮੀਟਰ ਦੂਰ ਆ ਕੇ ਤੁਸੀਂ ਕੰਮ ਕਰ ਰਹੇ ਹੋ। ਤੇ ਮੋਸਟਲੀ ਮਤਲਬ ਜੈਂਟਸ ਦੀ ਜਿਹੜੀ ਸਾਰੀ ਸਟਾਫ ਦੀ ਨਫਰੀ ਦੇ ਵਿੱਚ ਮੈਂ ਕੰਮ ਕੀਤਾ, ਕਦੀ ਵੀ ਇਹ ਚੀਜ਼ ਮਹਿਸੂਸ ਨਹੀਂ ਸੀ ਹੋਈ ਕਿ ਤੁਸੀਂ ਇੰਨੀ ਦੂਰ, ਇੰਨੀ ਲੇਟ ਮਤਲਬ ਘਰ ਜਾ ਰਹੇ ਹੋ ਤੇ ਕੋਈ ਵੀ ਦਿੱਕਤ ਵਾਲੀ ਗੱਲ ਨਹੀਂ। ਸਰ ਦਾ ਮਤਲਬ ਮੇਰਾ ਤੇ ਉਹਨਾਂ ਦਾ ਬੇਟੀ ਦੇ ਫਾਦਰ ਵਾਲਾ ਹੀ ਰਿਲੇਸ਼ਨ ਰਿਹਾ। ਜੋ ਮੈਂ ਕਹਿਤਾ ਉਹਨਾਂ ਨੇ ਮੰਨ ਲੈਣਾ, ਜੋ ਉਹਨਾਂ ਕਿਹਾ ਉਹ ਮੈਂ ਪੱਕਾ ਨਹੀਂ ਮੰਨਣਾ। ਤੇ ਇਸ ਦੇ ਨਾਲ ਹੀ ਮੈਂ ਇਹਨਾਂ ਨੂੰ ਸ਼ੁਭੇਛਾਵਾਂ ਦਿੰਦੀ ਹਾਂ, ਜਿਵੇਂ ਹੁਣ ਤੱਕ ਮੈਨੂੰ ਵੀ ਇੰਸਪਾਇਰ ਕਰਦੇ ਨੇ ਫਿਟ ਰਹਿਣ ਲਈ, ਆਪ ਵੀ ਬਹੁਤ ਫਿਟ ਨੇ ਫਿਜ਼ੀਕਲੀ, ਮੈਂਟਲੀ, ਸੋਸ਼ਲੀ ਵੀ ਸਰਵਿਸਿਜ਼ ਪ੍ਰੋਵਾਈਡ ਕਰਦੇ ਨੇ ਸਮਾਜ ਸੇਵਾ ਦੀਆਂ। ਇਸੇ ਤਰ੍ਹਾਂ ਹੀ ਆਪਣੀਆਂ ਸੇਵਾਵਾਂ ਜਾਰੀ ਰੱਖਣ, ਆਪਣੀ ਸਿਹਤ ਦਾ ਧਿਆਨ ਰੱਖਣ ਤੇ ਧੰਨਵਾਦ।
ਸਾਥੀ ਧਰਮਵੀਰ ਦੇ ਪਿਤਾ ਜੀ ਵੀ ਬਿਜਲੀ ਬੋਰਡ ਦੇ ਵਿੱਚ ਸਰਵਿਸ ਕਰਦੇ ਸਨ ਔਰ ਇਹਨਾਂ ਦੇ ਮਾਤਾ ਜੀ ਸਿੱਖਿਆ ਵਿਭਾਗ ਦੇ ਵਿੱਚ ਟੀਚਰ ਸਨ। ਔਰ ਮੈਂ ਸਮਝਦਾ ਵੀ ਕਿ ਖੁਸ਼ਹਾਲ ਪਰਿਵਾਰ ਹੋਣ ਦੀ ਨਿਸ਼ਾਨੀ ਹੈ, ਜਿਨ੍ਹਾਂ ਦੇ ਮਾਤਾ ਪਿਤਾ ਉਹਨਾਂ ਸਮਿਆਂ ਦੇ ਵਿੱਚ ਵੀ, ਤੁਸੀਂ ਕਹਿ ਲਓ ਕਿ ਅੱਜ ਤੋਂ ਪੰਜਾਹ ਸਾਲ ਪਹਿਲਾਂ ਸਰਕਾਰੀ ਸਰਵਿਸ ਦੇ ਵਿੱਚ ਆਏ ਹੋਣਗੇ, ਤੇ ਮੈਂ ਸਮਝਦਾ ਕਿ ਖੁਸ਼ਹਾਲ ਪਰਿਵਾਰ ਦੀ ਨਿਸ਼ਾਨੀ ਇਹ ਹੋਵੇ। ਸੋ ਸਮੇਂ ਬਦਲਣ ਦੇ ਨਾਲ ਬਹੁਤ ਕੁਝ ਬਦਲ ਜਾਂਦਾ। ਔਖਾ ਟਾਈਮ ਵੀ ਸਾਥੀ ਧਰਮਵੀਰ ਤੇ ਬਹੁਤ ਆਏ, ਕਈ ਵਾਰ ਜ਼ਿਕਰ ਕਰਦੇ ਹੁੰਦੇ ਸੀ। ਔਰ ਅੱਜ ਇਸ ਸਮੇਂ ਜਦੋਂ ਰਿਟਾਇਰ ਹੋਣ ਦਾ ਉਹਨਾਂ ਨੇ ਮਨ ਬਣਾਇਆ, ਕੋਈ ਵੀ ਕਰਮਚਾਰੀ ਜਦੋਂ ਸਰਵਿਸ ਮਿਲਦੀ ਹੈ ਤੇ ਰਿਸ਼ਤੇਦਾਰਾਂ ਦੇ ਵਿੱਚ, ਦੂਰ ਦਰਾਡੇ ਸੱਜਣਾ ਮਿੱਤਰਾਂ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਪਾਇਆ ਜਾਂਦਾ ਕਿ ਸਰਵਿਸ ਮਿਲ ਗਈ ਹੈ। ਤੇ ਜੇ ਕੋਈ ਕਰਮਚਾਰੀ ਪੰਜ ਛੇ ਸਾਲ ਸਰਵਿਸ ਛੱਡ ਕੇ ਡਿਪਾਰਟਮੈਂਟ ਦੇ ਵਿੱਚੋਂ ਜਾਂਦਾ, ਛੱਡਣ ਨੂੰ ਜੀ ਨਹੀਂ ਕਰਦਾ ਘਰ ਬਣਿਆ ਬਣਾਇਆ ਕਿਸੇ ਦਾ। ਪਰ ਸਮੇਂ ਦੀਆਂ ਸਰਕਾਰਾਂ ਨੇ ਪੋਜੀਸ਼ਨ ਇੱਥੇ ਲੈ ਆਂਦੀ ਹੈ ਕਿ ਅੱਜ ਹਰ ਇੱਕ ਜਿਹੜਾ ਟਿਕਾਣੇ ਤੇ ਪਹੁੰਚਿਆ ਵੀ ਕਹਿੰਦਾ ਮੈਂ ਰਿਟਾਇਰਮੈਂਟ ਲੈ ਲਾਂ ਕਿਸ ਤਰੀਕੇ ਨਾਲ। ਉਹਦੀ ਮਿਸਾਲ ਤੁਹਾਡੇ ਸਾਹਮਣੇ ਸਰਦਾਰ ਨਿਸ਼ਾਨਜੀਤ ਸਿੰਘ ਜੀ ਤੇ ਬੋਲ ਕੇ ਗਏ ਨੇ, ਉਹਨਾਂ ਨੇ ਪਹਿਲਾਂ ਰਿਟਾਇਰਮੈਂਟ ਲੈ ਲਈ ਹੈ। ਇਸੇ ਡਿਵੀਜ਼ਨ ਦਫ਼ਤਰ ਦੇ ਵਿੱਚੋਂ ਸਰਦਾਰ ਜਗਦੇਵ ਸਿੰਘ ਜੀ ਅਕਾਊਂਟੈਂਟ ਸੀਗੇ ਜਿਹੜੇ ਮੰਡਲ ਸੁਪਰਡੈਂਟ ਲੇਖਾ, ਉਹਨਾਂ ਨੇ ਵੀ ਛੇ ਸੱਤ ਸਾਲ ਪਹਿਲਾਂ ਸਰਵਿਸ ਛੱਡ ਕੇ ਆਪਣੀ ਰਿਟਾਇਰਮੈਂਟ ਲੈ ਲਈ। ਇੰਜੀਨੀਅਰ ਮਨਜੀਤ ਸਿੰਘ ਜੀ ਪੁਰਬਾ, ਜੋ ਕਿ ਅਮਰਕੋਟ ਸਬ ਡਿਵੀਜ਼ਨ ਦੇ ਵਿੱਚ ਪੰਜ ਸਾਲ ਉਹਨਾਂ ਦੀ ਸਰਵਿਸ ਰਹਿੰਦੀ ਸੀ, ਉਹ ਵੀ ਰਿਟਾਇਰਮੈਂਟ ਹੋ ਕੇ ਚਲੇ ਗਏ। ਸੋ ਇਹ ਮਾੜੇ ਹਾਲਾਤਾਂ ਦੀਆਂ ਨਿਸ਼ਾਨੀਆਂ ਨੇ ਕਿ ਹਾਲਾਤ ਮਾੜੇ ਨੇ, ਚੰਗੇ ਨਹੀਂ। ਸਰਕਾਰ ਕੋਈ ਵੀ ਹੋਵੇ ਬਹੁਤ ਵੱਡੇ ਵੱਡੇ ਦਾਅਵੇ ਕਰਦੀ ਹੈ। ਇਹ ਡਿਪਾਰਟਮੈਂਟ ਜਿਹੜਾ ਸਿੱਧੇ ਤੌਰ ਤੇ ਲੋਕਾਂ ਨਾਲ ਜੁੜਿਆ ਹੋਇਆ, ਭਰਤੀ ਕੋਈ ਨਹੀਂ ਹੋ ਰਹੀ, ਤੁੱਛ ਦੇ ਬਰਾਬਰ ਆ। ਜੇ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਦਸ ਹਜ਼ਾਰ ਕਰਮਚਾਰੀ ਨੇ ਰਿਟਾਇਰ ਹੋ ਜਾਣਾ।
ਸਾਥੀ ਧਰਮਵੀਰ ਜੀ ਕੋਛੜ ਜੀ ਦਾ ਮਾਨ ਸਨਮਾਨ ਕੀਤਾ। ਸਾਥੀ ਧਰਮਵੀਰ ਜੀ ਕੋਛੜ ਉੱਨੀ ਸੌ ਛਿਆਨਵੇਂ ਵਿੱਚ ਬਤੌਰ ਕਲਰਕ ਆਪਣੀ ਸੇਵਾ ਜਿਹੜੀ ਸੀ ਪੰਜਾਬ ਰਾਜ ਬਿਜਲੀ ਬੋਰਡ, ਹੁਣ ਕਾਰਪੋਰੇਸ਼ਨ ਵਿੱਚ ਸ਼ੁਰੂ ਕੀਤੀ। ਲਗਭਗ ਉਨੱਤੀ ਸਾਲ ਦੀਆਂ ਸੇਵਾਵਾਂ ਤੀਹ ਗਿਆਰਾਂ ਚੌਵੀ ਨੂੰ ਪੂਰੀ ਕਰਨ ਉਪਰੰਤ ਸਵੈਇੱਛਤ ਰਿਟਾਇਰਮੈਂਟ ਜਿਹੜੀ ਆ ਉਹਨਾਂ ਪ੍ਰਾਪਤ ਕੀਤੀ ਆ। ਸਾਥੀ ਧਰਮਵੀਰ ਜੀ ਕੋਛੜ, ਮੈਂ ਸਮਝਦਾ ਜਿਸ ਦਿਨ ਵੀ ਕੋਈ ਮਹਿਕਮੇ 'ਚ ਆਪਣਾ ਮੁਲਾਜ਼ਮ, ਕਰਮਚਾਰੀ, ਅਧਿਕਾਰੀ ਜੁਆਇਨ ਕਰਦਾ, ਉਸੇ ਦਿਨ ਤੇ ਤੈਅ ਹੋ ਜਾਂਦਾ ਕਿ ਉਹਨੇ ਰਿਟਾਇਰਮੈਂਟ ਦੀ ਕਦੋਂ ਹੋਣੀ ਹੈ। ਮੇਨ ਸਰਵਿਸ ਰੂਲਾਂ ਦੇ ਮੁਤਾਬਕ ਹਰ ਕਰਮਚਾਰੀ ਅਧਿਕਾਰੀ ਅਠਵੰਜਾ ਸਾਲ ਦੀ ਉਮਰ ਤੋਂ ਉਪਰੰਤ ਰਿਟਾਇਰ ਹੁੰਦਾ ਤੇ ਜਿਹੜਾ ਫੋਰਥ ਕਲਾਸ ਦੇ ਸਾਡੇ ਮੈਂਬਰ ਆ, ਉਹ ਸਾਰੇ ਸੱਠ ਸਾਲ ਦੀ ਉਮਰ ਉਪਰੰਤ ਸਰਕਾਰੀ ਮਹਿਕਮੇ ਤੋਂ ਰਿਟਾਇਰਮੈਂਟ ਜਿਹੜੀ ਪ੍ਰਾਪਤ ਕਰਦੇ ਨੇ। ਜੀ ਕੋਛੜ ਇਹਨਾਂ ਨੇ ਉਹ ਪਹਿਲਾਂ ਹੀ ਆਪਣੀ ਜਿਹੜੀ ਰਿਟਾਇਰਮੈਂਟ ਆ ਆਪਣੇ ਘਰੇਲੂ ਹਾਲਾਤਾਂ ਦੇ ਅਨੁਸਾਰ ਪ੍ਰਾਪਤ ਕੀਤੀ ਆ।
ਸਰਵਿਸ ਦਾ ਸਮਾਂ ਤਾਂ ਭਾਵੇਂ ਪਹਿਲਾਂ ਹੀ ਤੈਅ ਹੁੰਦਾ, ਪਰੰਤੂ ਸਰਵਿਸ ਜੁਆਇਨ ਕਰਨ ਅਤੇ ਰਿਟਾਇਰਮੈਂਟ ਦੇ ਦਰਮਿਆਨ ਕਿਹੋ ਜਿਹੇ ਕੰਮਕਾਜ ਜਾਂ ਸੇਵਾਵਾਂ ਜਿਹੜੀਆਂ ਮੁਲਾਜ਼ਮ ਨੇ ਦਿੱਤੀਆਂ ਹੁੰਦੀਆਂ, ਉਹਨਾਂ ਦਾ ਸਾਰਿਆਂ ਦਾ ਤੁਸੀਂ ਅੱਜ ਕਰਨ ਪਹੁੰਚੇ ਜੀ। ਇਸ ਗੱਲ ਦੇ ਗਵਾਹ ਵੀ ਜੋ ਕਿ ਸਾਥੀ ਦੀਆਂ ਸੇਵਾਵਾਂ ਬਹੁਤ ਵਧੀਆ ਤਰੀਕੇ ਨਾਲ ਇਹਨੇ ਆਪਣੀਆਂ ਨਿਭਾਈਆਂ, ਕਿਉਂਕਿ ਮੈਂ ਦੇਖ ਲਿਆ ਜਿੱਥੇ ਸਾਡੇ ਰੈਗੂਲਰ ਕਰਮਚਾਰੀ ਸਾਰੇ ਆਏ ਆ, ਉੱਥੇ ਬਹੁਤ ਹੀ ਪੁਰਾਣੇ ਸੱਜਣ ਰਿਟਾਇਰੀ ਸਾਥੀ ਜਿਹੜੇ ਆ, ਉਹ ਵੀ ਅੱਜ ਵਿਦਾ ਕਰਨ ਲਈ ਪਹੁੰਚੇ ਹੋਏ ਆ, ਜਿਹੜੇ ਇਸ ਗੱਲ ਦਾ ਗਵਾਹ ਕਿ ਸਾਥੀ ਦੇ ਆ ਕਿਸ ਢੰਗ ਦਾ ਦਫ਼ਤਰੀ ਸੇਵਾਵਾਂ 'ਚ ਯੋਗਦਾਨ ਸੀ, ਕਿਸੇ ਪਿਆਰ ਉਹਨਾਂ ਦਾ ਸੀ। ਸਾਥੀ ਦੀ ਸਾਰੀ ਸਰਵਿਸ ਸੇਵਾ ਪੱਤਰੀ ਜਿਹੜੀ ਹੁੰਦੀ ਆ, ਦਫ਼ਤਰੀ ਰਿਕਾਰਡ ਇੱਕ ਦੋ ਸਾਲ ਤੋਂ ਛੱਡ ਕੇ ਤਕਰੀਬਨ ਸਾਰਾ ਮੈਂ ਆਪਣੇ ਹੱਥੀਂ ਸਾਰੀ ਲਿਖੀ ਗਈ ਆ। ਸੇਵਾ ਪੱਤਰੀ ਇਹੋ ਜਿਹਾ ਦਫ਼ਤਰੀ ਇੱਕ ਪ੍ਰੂਫ ਹੁੰਦਾ ਜਿਸ ਵਿੱਚ ਕਰਮਚਾਰੀ ਦੇ ਹਰ ਕਿਸਮ ਦੇ ਚੰਗੇ ਮੰਦੇ ਕੰਮ ਜੋ ਵੀ ਉਹਨੇ ਆਪਣੀ ਡਿਊਟੀ ਦੌਰਾਨ ਕੀਤੇ ਹੁੰਦੇ ਆ, ਉਹਨਾਂ ਦਾ ਇੰਦਰਾਜ ਹੁੰਦਾ। ਮੈਂ ਕੁਛ ਵੀ ਸੇਵਾ ਪੱਤਰੀ ਵਿੱਚ ਅਜਿਹਾ ਨਹੀਂ ਦੇਖਿਆ ਕਿ ਜੋ ਵੀ ਕੋਈ ਕੰਮ ਉਹਨੇ ਬੋਰਡ ਦੇ ਵਿਰੁੱਧ ਕੀਤਾ ਹੋਵੇ ਜਾਂ ਕੋਈ ਗਲਤ ਕਿਸੇ ਕਿਸਮ ਦਾ ਵੀ ਕੋਈ ਐਂਟਰੀ ਮੇਰੇ ਹੱਥੀਂ ਨਹੀਂ ਹੋਈ। ਬਿਲਕੁਲ ਬੇਦਾਗ ਸਾਫ ਸੁਥਰੀ ਸੇਵਾ ਕਰਕੇ ਅੱਜ ਆਪਣੇ ਪਰਿਵਾਰ 'ਚ, ਸਾਡੇ ਦਫ਼ਤਰੀ ਪਰਿਵਾਰ ਤੋਂ ਵਿਦਾ ਹੋ ਕੇ ਆਪਣੇ ਘਰੇਲੂ ਪਰਿਵਾਰ ਵਿੱਚ ਜਾ ਰਹੇ। ਸਾਥੀ ਜੀ ਮਿਨਿਸਟਰੀਅਲ ਸਰਵਿਸ ਯੂਨੀਅਨ ਦੇ ਵੀ ਬਤੌਰ ਪ੍ਰਧਾਨ ਰਹੇ ਆ। ਸਾਰੀ ਸਰਵਿਸ ਦੌਰਾਨ ਕਿਸੇ ਵੀ ਸਮੇਂ ਜਦੋਂ ਵੀ ਯੂਨੀਅਨ ਵੱਲੋਂ ਕਿਸੇ ਵੀ ਕਿਸਮ ਦੀ ਐਜੀਟੇਸ਼ਨ ਦੇ ਸੰਬੰਧ ਵਿੱਚ ਧਰਨੇ, ਹੜਤਾਲਾਂ ਜਾਂ ਮਾਸ ਲੀਵ ਵਿੱਚ ਸ਼ਮੂਲੀਅਤ ਜਿਹੜੀ ਆ, ਵੱਧ ਚੜ੍ਹ ਕੇ ਯੋਗਦਾਨ ਪਾਇਆ, ਬਿਲਕੁਲ ਵਫਾਦਾਰੀ ਨਾਲ ਯੂਨੀਅਨ ਵਿੱਚ ਕੰਮ ਕੀਤਾ ਤੇ ਅਗਾਂਹ ਵਧੂ ਚਾਰੂ ਆਪਣੇ ਨਾਲ ਨਾਲ ਜੋ ਵੀ ਸਮੇਂ ਦੇ ਲਿਹਾਜ਼ ਨਾਲ ਢੰਗ ਤਬਦੀਲੀਆਂ ਬਾਰੇ ਵੀ ਆਪਣੇ ਆਗੂਆਂ ਨੂੰ ਜਾਣੂ ਕਰਵਾਉਂਦੇ ਰਹੇ। ਦਿੱਤੀਆਂ ਉੱਥੇ ਮੈਂ ਸਮਝਦਾ ਇੱਕ ਬਹੁਤ ਸੋਸ਼ਲ ਵਰਕਰ ਵੀ ਰਹੇ ਆ, ਭਾਵੇਂ ਉਹ ਧਾਰਮਿਕ ਕੰਮ ਹੋਣ, ਭਾਵੇਂ ਕੋਈ ਵੀ ਸੋਸ਼ਲ ਅੱਡੇ ਦੇ ਕਿਸੇ ਵੀ ਕਿਸਮ ਦੇ ਹੋਣ, ਉਹਨਾਂ ਵਿੱਚ ਵੀ ਸਮੇਂ-ਸਮੇਂ ਤੇ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹੇ ਆ। ਭਾਵੇਂ ਕਿਸੇ ਵੀ ਧਰਮ ਦਾ ਕੋਈ ਪ੍ਰੋਗਰਾਮ ਹੋਵੇ, ਇਸ ਸਾਥੀ ਦੇ ਮੈਂ ਕਦੀ ਇਹ ਨਹੀਂ ਵੇਖਿਆ ਕਿਸੇ ਵੀ ਕਿਸਮ ਦਾ ਵੀ ਜੇ ਸਾਡੇ ਧਰਮ ਨਾਲ ਸੰਬੰਧ ਹੈ ਦੂਜੇ ਕਿਸੇ ਦੇ ਨਾਲ, ਹਮੇਸ਼ਾ ਅੱਗੇ ਲਾ ਕੇ ਵੱਧ ਚੜ੍ਹ ਕੇ ਉਹਦੇ ਵਿੱਚ ਜਿਹੜਾ ਯੋਗਦਾਨ ਇਹਨਾਂ ਪਾਇਆ। ਸੋਸ਼ਲ ਸਰਵਿਸ ਦੇ ਨਾਲ ਨਾਲ ਜਿੱਥੇ ਸਮਾਜ ਦੀ ਸੇਵਾ ਕਰਦੇ ਰਹੇ ਆ, ਉੱਥੇ ਮੈਂ ਸਮਝਦਾ ਕਿ ਆਪਣੇ ਪਰਿਵਾਰ ਦਾ ਵੀ ਬੱਚਿਆਂ ਨੂੰ ਵੀ ਚੰਗੀ ਵਧੀਆ ਵਿੱਦਿਆ ਮਾਸਟਰ ਡਿਗਰੀ ਤੱਕ ਦੀਆਂ ਹਾਸਲ ਕਰਵਾਈਆਂ, ਜਿੱਥੇ ਉਹਨਾਂ ਦਾ ਬੇਟਾ ਅੱਜ ਵਧੀਆ ਢੰਗ ਨਾਲ ਭਿੱਖੀਵਿੰਡ ਅੱਡੇ ਵਿੱਚ ਗਰੋਸਰੀ ਸਟੋਰ ਚਲਾ ਕੇ ਇੱਕ ਆਪਣਾ ਪਰਿਵਾਰ ਦਾ ਨਾਮ ਉੱਚਾ ਕੀਤਾ। ਮੈਂ ਸਮਝਦਾ ਭਿੱਖੀਵਿੰਡ ਅੱਡੇ ਦੇ ਸਿਰਕੱਢ ਆਗੂਆਂ ਵਿੱਚ ਵੀ ਆਪਣੇ ਪਰਿਵਾਰ ਦਾ ਨਾਮ ਜਿਹੜਾ ਉਹਨੇ ਰੋਸ਼ਨ ਕੀਤਾ। ਕਰਮਚਾਰੀ ਦੀ ਡਿਊਟੀ ਦੌਰਾਨ ਮੈਂ ਸਮਝਦਾ ਵਧੀਆ ਸੇਵਾਵਾਂ 'ਚ ਜਿੱਥੇ ਉਹਦਾ ਆਪਣਾ ਯੋਗਦਾਨ ਹੁੰਦਾ, ਉੱਥੇ ਉਸ ਦੇ ਪਿੱਛੇ ਇੱਕ ਪਰਿਵਾਰ ਦਾ ਵੀ ਬੜਾ ਵੱਡਾ ਸਹਿਯੋਗ ਹੁੰਦਾ। ਜੇ ਕੋਈ ਆਪਣੇ ਘਰੇਲੂ ਹਾਲਾਤ ਠੀਕ ਨਾ ਹੋਣ ਜਾਂ ਕੋਈ ਪਰਿਵਾਰਕ ਤੌਰ ਤੇ ਕਿਸੇ ਨੂੰ ਟੈਨਸ਼ਨ ਹੋਵੇ, ਉਹ ਦਫ਼ਤਰੀ ਡਿਊਟੀ ਜਾਂ ਕੋਈ ਵੀ ਬਾਹਰ ਦੀ ਡਿਊਟੀ ਕਿਸੇ ਵੀ ਕਿਸਮ ਦੀ ਆ, ਮੈਂ ਸਮਝਦਾ ਉਹ ਵਧੀਆ ਢੰਗ ਨਾਲ ਨਹੀਂ ਨਿਭਾ ਸਕਦਾ, ਕਿਉਂਕਿ ਜੇ ਘਰੋਂ ਪਰਿਵਾਰ ਵਿੱਚ ਵੀ ਸਾਰਿਆਂ ਦਾ ਸਾਥ ਨਾਲ ਹੋਵੇ, ਟਾਈਮ ਨਾਲ ਹਰ ਕਿਸਮ ਦਾ ਸਹਿਯੋਗ ਉਹਨਾਂ ਨੂੰ ਮਿਲੇਗਾ, ਤਾਂ ਹੀ ਉਹ ਆਪਣੀਆਂ ਡਿਊਟੀ ਜਿਹੜੀ ਆ ਵਧੀਆ ਢੰਗ ਨਾਲ ਨਿਭਾ ਸਕਦਾ। ਸਾਡੇ ਬਹੁਤ ਸਾਰੇ ਸਾਥੀ।